ਸਾਰਿਆਂ ਨੂੰ ਜੇਐਨਵੀ ਕਿਚਨ ਤੁਹਾਡਾ ਸਾਰਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਬਰਗਰ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਬੱਚਿਆਂ ਦੀ ਡਿਮਾਂਡ ਸੀ ਬਰਗਰ ਖਾਣ ਦੀ। ਆ ਵੇਖੋ ਕਿੰਨਾ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਇਆ ਹੈ ਆਪਣਾ ਬਰਗਰ। ਚਲੋ ਫਿਰ ਬਣਾਉਣੇ ਇਸ ਤਰੀਕੇ ਦੇ ਨਾਲ। ਆਲੂ ਆ ਅੱਧਾ ਕਿਲੋ ਤੇ ਇਹਨੂੰ ਆਪਾਂ ਉਬਾਲ ਕੇ ਰੱਖਿਆ ਹੋਇਆ ਸੀ ਤੇ ਬੱਚੇ ਬਰਗਰ ਮੰਗ ਰਹੇ ਸੀ ਤੇ ਮੈਂ ਚਲੋ ਅੱਜ ਹੋਮਮੇਡ ਇਹਨਾਂ ਨੂੰ ਬਰਗਰ ਖਵਾਉਣੀ ਆ। ਤੇ ਆਲੂਆਂ ਨੂੰ ਉਬਾਲ ਲਿਆ ਆ ਤੇ ਹੁਣ ਇਹਨਾਂ ਨੂੰ ਆਪਾਂ ਛਿੱਲਦੇ ਆ। ਆਲੂ ਆਪਾਂ ਛਿੱਲ ਲਏ ਆ ਤੇ ਹੁਣ ਥੋੜਾ ਜਿਹਾ ਦੋ ਕੁ ਚਮਚਾ ਮੈਂ ਕੋਰਨਫਲੋਰ ਪਾਊਡਰ ਪਾਵਾਂਗੇ। ਨਾਲ ਹੀ ਆਪਾਂ ਚਾਵਲ ਦਾ ਆਟਾ, ਇਹਦੇ ਨਾਲ ਟਿੱਕੀ ਬਹੁਤ ਹੀ ਕ੍ਰਿਸਪੀ ਬਣਦੀ ਹੈ। ਆਟਾ ਇਹ ਪਹਿਲਾਂ ਹੀ ਪੀਸ ਕੇ ਰੱਖਿਆ ਹੋਇਆ ਥੋੜਾ ਜਿਹਾ ਮੈਂ ਫਰਿੱਜ ਦੇ ਵਿੱਚ, ਬਾਹਰ ਅਦਰਵਾਈਜ਼ ਸੁੰਡੀ ਪੈ ਜਾਂਦੀ ਆ। ਮੈਦਾ ਹੋਇਆ ਤੇ ਆ ਮੈਂ ਤਿੰਨ ਚਮਚ ਲਏ ਹੋਏ ਆ ਚੌਲਾਂ ਦੇ ਆਟੇ ਦੇ। ਨਮਕ ਸਵਾਦ ਅਨੁਸਾਰ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ, ਨਮਕ, ਥੋੜ੍ਹਾ ਗਰਮ ਮਸਾਲਾ, ਨਾਲ ਹੀ ਮੈਂ ਥੋੜ੍ਹਾ ਜਿਹਾ ਔਰਗੈਨੋ ਪਾਉਂਗੀ। ਔਰਗੈਨੋ ਮੈਂ ਪੈਕਟ ਵਿੱਚ ਕੱਢ ਕੇ ਸੇਵ ਕਰ ਲਿਆ ਸੀ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਦੇ ਹਾਂ। ਇਹਨੂੰ ਆਪਾਂ ਮੈਸ਼ ਕਰਦੇ ਹਾਂ। ਜਿਹਦੇ ਵਿੱਚ ਤੁਸੀਂ ਸੁੱਕਾ ਧਨੀਆ ਵੀ ਪਾਉਣਾ ਚਾਹੋ ਪਾ ਸਕਦੇ ਜੋ, ਹਰਾ ਧਨੀਆ, ਮੇਥੀ। ਪਰ ਬੱਚੇ ਮੇਰੇ ਖਾਂਦੇ ਨਹੀਂ, ਇਸ ਕਰਕੇ ਮੈਂ ਸਿੰਪਲ ਆਲੂ ਵਾਲੀ ਟਿੱਕੀ ਬਣਾ ਰਹੀ ਹਾਂ। ਆਪਣਾ ਡੋ ਬਣ ਕੇ ਤਿਆਰ ਹੋ ਗਿਆ, ਦੇਖੋ ਕਿੰਨਾ ਵਧੀਆ ਸਮੂਥ ਦੀ ਤਰ੍ਹਾਂ। ਤੇ ਹੁਣ ਆਪਾਂ ਇਹਦੀ ਟਿੱਕੀ ਬਣਾਵਾਂਗੇ। ਆਪਣੀ ਟਿੱਕੀ ਬਣ ਕੇ ਤਿਆਰ ਹੋ ਗਈ ਆ। ਤੇ ਦੂਜੇ ਜੇ ਤੁਸੀਂ ਟਿੱਕੀ ਚਿਪਕਦੀ ਆ, ਥੋੜਾ ਜਿਹਾ ਘਿਓ ਜਾਂ ਰਿਫਾਈਂਡ ਲਾ ਕੇ ਤੇ ਉੱਦਾਂ ਵੀ ਆਪਾਂ ਬਣਾ ਸਕਦੇ ਟਿੱਕੀ। ਆਪਣੀਆਂ ਟਿੱਕੀਆਂ ਬਣ ਕੇ ਤਿਆਰ ਹੋ ਗਈਆਂ ਆ ਤੇ ਹੁਣ ਆਪਾਂ ਤੇਲ ਰੱਖਿਆ ਹੋਇਆ ਕੜਾਹੀ 'ਚ ਤੇ ਟਿੱਕੀ ਨੂੰ ਆਪਾਂ ਫਰਾਈ ਕਰਾਂਗੇ। ਆ ਦੇਖੋ ਆਪਣੀਆਂ ਟਿੱਕੀਆਂ ਬਣਦੀਆਂ ਪਈਆਂ ਕਿੰਨੀਆਂ ਵਧੀਆ ਤਰੀਕੇ ਨਾਲ, ਬਹੁਤ ਕਰੰਚੀ ਕਰੰਚੀ। ਵੈਸੇ ਤਾਂ ਮੈਂ ਤਵੇ ਤੇ ਬਣਾਉਣੀ ਹੈ ਘੱਟ ਤੇਲ ਤੇ, ਤੇ ਅੱਜ ਤੇਲ ਪਿਆ ਸੀ ਤੇ ਮੈਂ ਚਲੋ ਇੱਥੇ ਬਣਾ ਲੈਂਦੀ ਹਾਂ, ਛੇਤੀ ਬਣ ਜਾਣੀ ਆ। ਦੂਸਰੇ ਪਾਸੇ ਆ ਬੰਦ ਪਏ ਹੋਏ ਆ, ਇਹਨੂੰ ਆਪਾਂ ਬਰਗਰ ਮੱਖਣ ਲਗਾ ਕੇ ਤਵੇ ਤੇ ਇਹ ਤਲਾਂਗੇ। ਆ ਦੇਖੋ ਆਪਣੀ ਕਰੰਚੀ ਕਰੰਚੀ ਟਿੱਕੀ ਤਿਆਰ ਹੋ ਗਈ ਆ।
ਕਿੰਨੇ ਵਧੀਆ ਤਰੀਕੇ ਦੇ ਨਾਲ। ਇਸੇ ਤਰ੍ਹਾਂ ਦੋ ਟਿੱਕੀਆਂ ਰਹਿ ਗਈਆਂ, ਉਹ ਵੀ ਆਪਾਂ ਤਿਆਰ ਕਰ ਲੈਂਦੇ ਆ। ਟਿੱਕੀਆਂ ਬਣ ਕੇ ਆਪਣੀਆਂ ਤਿਆਰ ਹੋ ਗਈਆਂ ਤੇ ਹੁਣ ਅਮੂਲ ਦਾ ਲਾਵਾਂਗੇ ਮੱਖਣ ਤੇ ਤਵੇ ਤੇ ਲਗਾਵਾਂਗੇ। ਇਹਨੂੰ ਆਪਾਂ ਗਰਮ ਕਰਾਂਗੇ। ਆਪਣੇ ਬ੍ਰੈਡ ਗਰਮ ਹੋ ਗਏ ਆ ਤੇ ਆਪਾਂ ਵਿੱਚ ਪਾਵਾਂਗੇ ਪਹਿਲਾਂ ਮਿਆਨੀ। ਤੁਹਾਨੂੰ ਅਗਲੀ ਵੀਡੀਓ 'ਚ ਤੁਹਾਨੂੰ ਹੋਮਮੇਡ ਮਿਓਨੀ ਵੀ ਤੁਹਾਨੂੰ ਦੱਸਾਂਗੇ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤਾਂ ਰੱਖਾਂਗੇ ਆਪਾਂ ਟਿੱਕੀ। ਇਹ ਚੀਜ਼ ਸਲਾਈਡ ਆ। ਹੁਣ ਆਪਾਂ ਚੀਜ਼ ਸਲਾਈਸ ਪਾਵਾਂਗੇ ਵਿੱਚ। ਉੱਪਰ ਆਪਾਂ ਪਿਆਜ਼ ਲਾਵਾਂਗੇ, ਟਮਾਟਰ ਲਾਵਾਂਗੇ। ਤੇ ਸੌਸ ਲਾਵਾਂਗੇ ਆਪਾਂ ਉੱਪਰਲੇ ਪਾਸੇ। ਵੀਰਾ ਮਦਦ ਕਰਦੀ ਪਈ ਹੈ ਮੇਰੀ, ਕਹਿੰਦੀ ਮੰਮਾ ਮੈਂ ਬਰਗਰ ਖਾਣਾ ਹੈ। ਮੈਂ ਕਿਹਾ ਚਲੋ ਫਿਰ ਬਣਾਓ। ਆਪਣੇ ਬਰਗਰ ਬਣ ਕੇ ਤਿਆਰ ਹੋ ਗਏ ਆ, ਚਲੋ ਫਿਰ ਖਾਈਏ ਆਪਾਂ। ਤੇ ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਵੀਡੀਓ ਐਂਡ ਤੱਕ ਦੇਖਿਆ ਕਰੋ। Thanks for watching.